ਸਾਧ ਸੰਗਤ ਜਿਸ ਪਰਮਪਿਤਾ ਪ੍ਰਮਾਤਮਾ ਨੂੰ ਸਾਡੇ ਤੋਂ ਕੋਈ ਫੁੱਲ, ਕੋਈ ਜਲ, ਕੋਈ ਦੁੱਧ, ਕੋਈ ਪੈਸਾ ਨਹੀਂ ਚਾਹੀਦਾ। ਸਾਧ ਸੰਗਤ ਜੀ, ਸਤਿਗੁਰੂ ਜੀ ਫਰਮਾਉਂਦੇ ਨੇ, ਭਾਈ ਜੋ ਸੱਚੀ ਪ੍ਰੀਤ ਕਰਨਗੇ ਉਹਨਾਂ ਨੂੰ ਹੀ ਪ੍ਰਮਾਤਮਾ ਮਿਲਦਾ ਹੈ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਜਹ ਜਹ ਜਾਉ ਤਹਾਂ ਤੇਰੀ ਸੇਵਾ, ਤੁਮ ਸੋ ਠਾਕੁਰ ਔਰ ਨ ਦੇਵਾ। ਸਾਧ ਸੰਗਤ ਜੀ, ਜੋ ਮਾਨਵਤਾ ਨੂੰ ਪਿਆਰ ਕਰਦੇ ਨੇ ਨਾ, ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ, ਭਾਈ ਪ੍ਰਮਾਤਮਾ ਬੜਾ ਖੁਸ਼ ਹੁੰਦਾ ਹੈ। ਰਵਿਦਾਸ ਪੀਆ ਹੈ ਬਸਰਿਓ ਮਾਨਵ ਪ੍ਰੇਮ ਮਾਹਿ। ਤੇ ਸਾਧ ਸੰਗਤ ਜੀ, ਜਿਨ੍ਹਾਂ ਜਿਨ੍ਹਾਂ ਨੇ ਮਾਨਵਤਾ ਨੂੰ ਪਿਆਰ ਕੀਤਾ ਹੈ, ਜੋ ਸੰਸਾਰ ਲਈ ਸਾਧ ਸੰਗਤ ਜੀ ਚੱਲੇ ਨੇ, ਜੋ ਦੀਨ ਦੁਖੀਆਂ ਲਈ ਸਾਧ ਸੰਗਤ ਜੀ ਜਿਨ੍ਹਾਂ ਨੇ ਹੱਕ ਦੀ ਆਵਾਜ਼ ਉਠਾਈ ਹੈ, ਜਿਨ੍ਹਾਂ ਨੇ ਦੀਨ ਦੁਖੀਆਂ ਦਾ ਸਾਥ ਦਿੱਤਾ ਹੈ, ਸਾਧ ਸੰਗਤ ਜੀ ਪ੍ਰਮਾਤਮਾ ਨੇ ਬੜਾ ਮਾਨ ਸਤਿਕਾਰ ਬਖਸ਼ਿਆ ਹੈ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ, ਸਾਧ ਸੰਗਤ ਜੀ ਮਾਨਵਤਾ ਨੂੰ ਪਿਆਰ ਕੀਤਾ, ਹਜ਼ਾਰਾਂ ਸਾਲਾਂ ਦੇ ਗੁਲਾਮ ਲੋਕਾਂ ਨੂੰ ਸਾਧ ਸੰਗਤ ਜੀ ਸੱਚ ਦਾ ਰਾਹ ਦਿਖਾਇਆ, ਉਹਨਾਂ ਦੇ ਹੱਕ ਲਈ ਲੜੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਵਾਂਗੂ। ਤੇ ਸਾਧ ਸੰਗਤ ਜੀ ਸੰਵਿਧਾਨ ਦੇ ਵਿੱਚ ਸਮਾਨਤਾ ਦਿੱਤੀ, ਅਧਿਕਾਰ ਦਿੱਤੇ, ਤੇ ਅੱਜ ਪੂਰੀ ਮਾਨਵਤਾ ਸਾਧ ਸੰਗਤ ਜੀ ਉਹਨਾਂ ਨੂੰ ਯਾਦ ਕਰਦੀ ਹੈ। ਪੂਰੇ ਵਿਸ਼ਵ ਦੇ ਵਿੱਚ ਸਾਧ ਸੰਗਤ ਜੀ ਉਹਨਾਂ ਦਾ ਨਾਮ ਹੈ। ਬਾਹਰ ਦੀ ਯੂਨੀਵਰਸਿਟੀਆਂ ਦੇ ਵਿੱਚ ਸਟੈਚੂ ਲੱਗੇ ਹੋਏ ਨੇ ਸਾਧ ਸੰਗਤ ਜੀ। ਕਾਹਦੇ ਕਰਕੇ ਸਾਧ ਸੰਗਤ ਜੀ? ਮਾਨਵਤਾ ਨੂੰ ਪਿਆਰ ਕੀਤਾ ਹੈ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਤੇ ਸਾਧ ਸੰਗਤ ਜੀ, ਪ੍ਰੇਮ ਕਰਨ ਦਾ ਮਤਲਬ ਇਹ ਨਹੀਂ ਹੈ ਕਿ ਭਾਈ ਬਸ ਆਪਣੇ ਗੁਰੂ ਨੂੰ ਪਿਆਰ ਕਰੀਏ, ਪ੍ਰਮਾਤਮਾ ਨੂੰ ਪਿਆਰ ਕਰੀਏ। ਸਾਧ ਸੰਗਤ ਜੀ, ਜਿਸ ਦਾ ਆਪਣੇ ਗੁਰੂ ਨਾਲ ਸੱਚਾ ਪਿਆਰ ਹੋਵੇਗਾ, ਜਿਸ ਦਾ ਆਪਣੇ ਪ੍ਰਮਾਤਮਾ ਦੇ ਨਾਲ ਸੱਚਾ ਪਿਆਰ ਹੋਵੇਗਾ, ਸਾਧ ਸੰਗਤ ਜੀ ਕੁੱਲ ਕਾਇਨਾਤ ਨੂੰ ਪਿਆਰ ਕਰੇਗਾ। ਸਾਧ ਸੰਗਤ ਜੀ ਉਹ ਕੋਈ ਭੇਦਭਾਵ ਨਹੀਂ ਰੱਖੇਗਾ। ਇਹ ਸਾਧ ਸੰਗਤ ਜੀ ਢੋਂਗੀ ਲੋਕ ਨੇ ਕਿ ਭਾਈ ਜੋ ਆਪਣੇ ਗੁਰੂ ਨੂੰ ਤਾਂ ਪਿਆਰ ਕਰਦੇ ਨੇ, ਪ੍ਰਮਾਤਮਾ ਨੂੰ ਪਿਆਰ ਕਰਦੇ ਨੇ, ਪਰ ਸੰਸਾਰ ਦੇ ਵਿੱਚ ਭੇਦਭਾਵ ਕਰਦੇ ਨੇ, ਕਿਸੇ ਨੂੰ ਛੋਟਾ ਸਮਝਦੇ, ਕਿਸੇ ਨੂੰ ਵੱਡਾ ਸਮਝਦੇ ਨੇ। ਤੇ ਸਾਧ ਸੰਗਤ ਜੀ ਮਾਫ ਕਰਨਾ, ਪ੍ਰਮਾਤਮਾ ਦੇ ਦਰਬਾਰ ਦੇ ਵਿੱਚ ਲੜਕਾ ਤੇ ਲੜਕੀ ਦੇ ਵਿੱਚ ਵੀ ਫਰਕ ਨਹੀਂ ਕੀਤਾ ਜਾਂਦਾ, ਮਰਦ ਅਤੇ ਔਰਤ ਦੇ ਵਿੱਚ ਵੀ ਫਰਕ ਨਹੀਂ ਹੁੰਦਾ। ਸਾਧ ਸੰਗਤ ਜੀ, ਚਾਹੇ ਕੋਈ ਇਸਤਰੀ ਹੈ, ਚਾਹੇ ਕੋਈ ਮਰਦ ਹੈ, ਉਹ ਪ੍ਰਮਾਤਮਾ ਦੇ ਸਾਧ ਸੰਗਤ ਜੀ ਉਸ ਦੇ ਦਰਬਾਰ 'ਚ ਅਸੀਂ ਸਭ ਜੀਵ ਇਸਤਰੀਆਂ ਨੇ। ਸੈਕੀ ਸਾਰ ਸੁਹਾਗਨ ਜਾਣੈ, ਤਜ ਅਭਿਮਾਨ ਸੁਖ ਰਲੀਆ ਮਾਨੈ। ਤਨ ਮਨ ਦੇਈ ਨ ਅੰਤਰ ਰਾਖੈ, ਅਵਰਾ ਦੇਖ ਨ ਸੁਨੈ ਅਪਾਖੈ। ਇਹ ਸਾਧ ਸੰਗਤ ਜੀ ਬਹੁਤ ਵੱਡਾ ਸੱਚ ਹੈ, ਬਹੁਤੇ ਲੋਕਾਂ ਨੂੰ ਪਤਾ ਹੀ ਨਹੀਂ ਹੈ। ਸਾਧ ਸੰਗਤ ਜੀ, ਜੋ ਲੜਕਾ ਤੇ ਲੜਕੀ 'ਚ ਭੇਦਭਾਵ ਕਰਦੇ ਨੇ ਨਾ, ਉਹ ਸਤਸੰਗੀ ਬਿਲਕੁਲ ਹੀ ਨਹੀਂ ਹੈ ਭਾਈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਨਜ਼ਰ ਵਿੱਚ, ਉਸ ਪਰਮਪਿਤਾ ਪ੍ਰਮਾਤਮਾ ਦੀ ਨਜ਼ਰ ਵਿੱਚ ਸਾਧ ਸੰਗਤ ਜੀ ਅਸੀਂ ਸਭ ਜੀਵ ਇਸਤਰੀਆਂ ਹਾਂ। ਸਾਧ ਸੰਗਤ ਜੀ, ਉੱਥੇ ਕੋਈ ਮਰਦ ਨਹੀਂ ਹੈ, ਕੋਈ ਔਰਤ ਨਹੀਂ ਹੈ। ਇਹ ਸੰਸਾਰ ਚਲਾਉਣ ਵਾਸਤੇ ਸਾਧ ਸੰਗਤ ਜੀ ਉਸ ਪਰਮਪਿਤਾ ਪ੍ਰਮਾਤਮਾ ਨੇ ਮਰਦ ਅਤੇ ਔਰਤ ਨੂੰ ਪੈਦਾ ਕੀਤਾ ਹੈ, ਇਹ ਸੰਸਾਰ ਨੂੰ ਚਲਾਉਣ ਲਈ ਸਾਧ ਸੰਗਤ ਜੀ।
ਐਸੇ ਕਰਕੇ ਭਾਈ ਬਾਰ-ਬਾਰ ਬੇਨਤੀ ਹੈ ਕਿ ਜੋ ਸਤਸੰਗੀ ਜੀਵ ਆਤਮਾਵਾਂ ਨੇ ਨਾ ਸਾਧ ਸੰਗਤ ਜੀ, ਉਹ ਮਰਦ ਅਤੇ ਔਰਤ ਦੇ ਵਿੱਚ ਫਰਕ ਨਹੀਂ ਕਰਦੀਆਂ। ਚਾਹੇ ਉਹਦੇ ਘਰੇ ਕੋਈ ਲੜਕਾ ਪੈਦਾ ਹੋਵੇ, ਚਾਹੇ ਲੜਕੀ ਪੈਦਾ ਹੋਵੇ, ਸਾਧ ਸੰਗਤ ਜੀ ਇਹੀ ਸੋਚਦਾ ਹੈ ਕਿ ਭਾਈ ਪ੍ਰਮਾਤਮਾ ਦਾ ਕੋਈ ਪਿਆਰਾ ਆਇਆ ਹੈ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਇਹ ਸਾਧ ਸੰਗਤ ਜੀ ਜਿਜੇ ਜਿੱਦੇ ਗਿਆਨ ਦੀ ਪ੍ਰਾਪਤੀ ਹੁੰਦੀ ਹੈ, ਜਿਸ ਦਿਨ ਉਸ ਨੂੰ ਗਿਆਨ ਮਿਲ ਜਾਂਦਾ ਹੈ, ਗੁਰੂ ਦਾ ਗਿਆਨ, ਬ੍ਰਹਮ ਗਿਆਨ ਮਿਲਦਾ ਹੈ, ਉਸੇ ਦਿਨ ਉਸ ਨੂੰ ਪਤਾ ਲੱਗਦਾ ਹੈ ਕਿ ਭਾਈ ਮੇਰੇ ਤੇ ਪਰਮਾਤਮਾ 'ਚ ਕੋਈ ਫਰਕ ਹੀ ਨਹੀਂ। ਹਰ ਇਨਸਾਨ ਪਰਮਾਤਮਾ ਦਾ ਰੂਪ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਹਿਚਾਨ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ ਨਾ, ਸਭ ਮੇ ਹਰ ਹੈ, ਹਰ ਮੇ ਸਭ ਹੈ, ਹਰ ਆਪਣੋ ਜਿਨ ਜਾਣਾ। ਤੇ ਸਤਿਗੁਰੂ ਨਾਮਦੇਵ ਮਹਾਰਾਜ ਜੀ ਨੇ ਕਿਹਾ ਹੈ, ਸਾਧ ਸੰਗਤ ਜੀ ਫਰਮਾਉਂਦੇ ਨੇ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਕਿ ਭਾਈ ਸਾਰੇ ਹੀ ਰੱਬ ਦਾ ਰੂਪ ਨੇ, ਸਭ ਪਰਮਾਤਮਾ ਦੇ ਬੰਦੇ ਨੇ ਸਾਧ ਸੰਗਤ ਜੀ। ਤੇ ਫਿਰ ਕੌਣ ਮਰਦ ਹੈ, ਕੌਣ ਔਰਤ ਹੈ? ਸਾਧ ਸੰਗਤ ਜੀ ਜੋ ਇਹਦੇ ਵਿੱਚ ਭੇਦ ਭਾਵ ਕਰਦਾ ਹੈ ਨਾ ਸਾਧ ਸੰਗਤ ਜੀ, ਉਹ ਸਤਸੰਗੀ ਬਿਲਕੁਲ ਹੀ ਨਹੀਂ ਨੇ। ਇਹ ਸੱਚ ਹੈ ਸਾਧ ਸੰਗਤ ਜੀ। ਤਾਈਓ ਸਤਿਗੁਰਾਂ ਨੇ ਸਾਨੂੰ ਸਮਝਾਇਆ ਹੈ ਕਿ ਬੇਟਾ ਸਭ ਮੇ ਹਰ ਹੈ, ਹਰ ਮੇ ਸਭ ਹੈ, ਹਰ ਆਪਣੋ ਜਿਨ ਜਾਣਾ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਇਹ ਸਾਧ ਸੰਗਤ ਜੀ ਪ੍ਰਮਾਤਮਾ ਦੇ ਵਿੱਚ ਤੇ ਸਾਡੇ ਵਿੱਚ ਕੋਈ ਫਰਕ ਹੀ ਨਹੀਂ ਨੇ। ਤੇ ਜਿੱਦੇ ਅਸੀਂ ਉਸ ਮੁਕਾਮ ਤੇ ਪਹੁੰਚ ਗਏ, ਜਿੱਦੇ ਅਸੀਂ ਆਪਣੇ ਅੰਦਰ ਬੈਠੇ ਪ੍ਰਮਾਤਮਾ ਨੂੰ ਪ੍ਰਾਪਤ ਕਰ ਲਵਾਂਗੇ, ਉਹਦੇ ਸਮਝ ਆਏਗੀ ਕਿ ਭਾਈ ਸਤਿਗੁਰੂ ਰਵਿਦਾਸ ਮਹਾਰਾਜ ਜੀ ਸੱਚ ਕਹਿੰਦੇ ਨੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਗੁਰਬਾਣੀ ਜੋ ਹੈ, ਅੰਮ੍ਰਿਤ ਬਾਣੀ ਹੈ, ਉਹ ਸੱਚ ਕਹਿੰਦੀ ਹੈ ਕਿ ਭਾਈ ਇਨਸਾਨ ਪ੍ਰਮਾਤਮਾ ਦਾ ਹੀ ਰੂਪ ਹੈ। ਪਰ ਸਾਧ ਸੰਗਤ ਜੀ ਸਤਿਗੁਰੂ ਕਬੀਰ ਮਹਾਰਾਜ ਜੀ ਨੇ ਫਰਮਾਇਆ ਨਾ, ਕਹੋ ਕਬੀਰੇ ਰਾਮ ਕੀ ਅੰਸ਼। ਪਰ ਸਾਧ ਸੰਗਤ ਜੀ ਅਸੀਂ ਭੁੱਲ ਗਏ ਹਾਂ ਕਿ ਭਾਈ ਪ੍ਰਮਾਤਮਾ ਨੇ ਸਾਨੂੰ ਅਵਤਾਰਾਂ ਵਾਂਗੂ ਪੈਦਾ ਕੀਤਾ ਹੈ। ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਪਿਆ ਭਿਖਾਰੀ, ਅਛਤ ਰਾਜ ਵਿਚਰਿਤ ਦੁਖ ਪਾਇਆ, ਸੋਗਤ ਪਈ ਹਮਾਰੀ। ਸਾਧ ਸੰਗਤ ਜੀ ਜਿਵੇਂ ਕੋਈ ਰਾਜਾ ਹੋਵੇ ਨਾ, ਸਿੰਘਾਸਨ ਤੇ ਬੈਠਾ ਹੋਵੇ, ਉਸ ਨੂੰ ਨੀਂਦ ਆ ਜਾਵੇ ਸਾਧ ਸੰਗਤ ਜੀ, ਨੀਂਦ 'ਚ ਉਹ ਸੁਪਨਾ ਵੇਖੇ। ਤੇ ਸਾਧ ਸੰਗਤ ਜੀ ਸੁਪਨੇ ਦੇ ਵਿੱਚ ਉਹ ਭਿਖਾਰੀ ਬਣਿਆ ਦਰ ਦਰ ਤੇ ਭਟਕ ਰਿਹਾ ਹੈ, ਬੜਾ ਦੁਖੀ ਹੈ ਸਾਧ ਸੰਗਤ ਜੀ, ਭੁੱਖਾ ਹੈ, ਪਿਆਸਾ ਹੈ, ਕੱਪੜੇ ਨਹੀਂ ਨੇ। ਤੇ ਸਾਧ ਸੰਗਤ ਜੀ ਜਦੋਂ ਸੁਪਨਾ ਉਹਦਾ ਟੁੱਟੇ ਤੇ ਉਹ ਕੀ ਦੇਖੇ ਕਿ ਰੱਬਾ ਤੇਰਾ ਸ਼ੁਕਰ ਹੈ, ਮੈਂ ਤਾਂ ਸਿੰਘਾਸਨ ਤੇ ਬੈਠਾ, ਮੈਂ ਭਿਖਾਰੀ ਨਹੀਂ। ਸਿੰਘਾਸਨ ਤੇ ਸਾਧ ਸੰਗਤ ਜੀ ਨੀਂਦ ਆ ਜਾਂਦੀ ਹੈ, ਨੀਂਦ 'ਚ ਉਹ ਸੁਪਨਾ ਵੇਖਦਾ ਭਿਖਾਰੀ ਬਣਿਆ। ਸੁਪਨਾ ਜਦੋਂ ਟੁੱਟਦਾ ਭਾਈ ਉਦੋਂ ਪਤਾ ਲੱਗਦਾ ਕਿ ਮੈਂ ਤਾਂ ਭਿਖਾਰੀ ਨਹੀਂ ਆ, ਮੈਂ ਤਾਂ ਰਾਜਾ ਹਾਂ। ਤੇ ਸਤਿਗੁਰੂ ਜੀ ਫਰਮਾਉਂਦੇ ਬੇਟਾ ਇਹੀ ਤੇਰੇ ਨਾਲ ਹੈ। ਅਸੀਂ ਅਗਿਆਨਤਾ ਦੀ ਨੀਂਦ 'ਚ ਸੁੱਤੇ ਪਏ ਹਾਂ ਸਾਧ ਸੰਗਤ ਜੀ, ਤੇ ਭੁੱਲ ਗਏ ਹਾਂ ਕਿ ਭਾਈ ਅਸੀਂ ਉਸ ਪਰਮਪਿਤਾ ਪਰਮਾਤਮਾ ਦੇ ਭੇਜੇ ਹੋਏ ਰਾਜੇ ਹਾਂ। ਸਾਧ ਸੰਗਤ ਜੀ ਰਾਜਾ ਵਾਂਗੂ, ਅਵਤਾਰਾਂ ਵਾਂਗੂ ਉਸ ਪਰਮਪਿਤਾ ਪਰਮਾਤਮਾ ਨੇ ਸਾਨੂੰ ਪੈਦਾ ਕੀਤਾ ਹੈ, ਪਰ ਅਗਿਆਨਤਾ ਕਰਕੇ ਸਾਧ ਸੰਗਤ ਜੀ ਅਸੀਂ ਦਰ ਦਰ ਤੇ ਭਟਕ ਰਹੇ ਹਾਂ। ਉਹ ਸਾਰੀ ਦੁਨੀਆ ਦਾ ਮਾਲਕ ਬੈਠਾ ਸਾਡੇ ਅੰਦਰ ਹੈ, ਪਰ ਸਾਧ ਸੰਗਤ ਜੀ ਅਸੀਂ ਬਾਹਰ ਲੱਭਦੇ ਫਿਰਦੇ ਹਾਂ।
ਸਾਧ ਸੰਗਤ ਜੀ, ਅਰਦਾਸ ਸੁਣਨ ਵਾਲਾ ਸਾਡੇ ਅੰਦਰ ਬੈਠਾ ਹੈ, ਅਸੀਂ ਦਰ ਦਰ ਤੇ ਅਰਦਾਸਾਂ ਕਰ ਰਹੇ ਹਾਂ। ਬਿਨ ਬੋਲਿਆਂ ਸਭ ਕੁਝ ਜਾਣਦਾ। ਸਾਧ ਸੰਗਤ ਜੀ, ਸਾਡੇ ਬੋਲਣ ਤੋਂ ਪਹਿਲਾਂ ਹੀ ਉਸ ਨੂੰ ਸਭ ਪਤਾ ਹੈ ਕਿ ਭਾਈ ਇਹਨੂੰ ਕੀ ਦੇਣਾ, ਕੀ ਨਹੀਂ ਦੇਣਾ, ਇਹ ਕਿਹੜਾ ਕਰਮ ਕਰ ਰਿਹਾ, ਕਿਹੜਾ ਨਹੀਂ ਕਰ ਰਿਹਾ। ਇਹ ਸਾਧ ਸੰਗਤ ਜੀ, ਸਾਡਾ ਹਿਸਾਬ ਕਿਤਾਬ ਰੱਖਣ ਵਾਲਾ ਸਾਡੇ ਅੰਦਰ ਹੀ ਬੈਠਾ ਹੈ। ਸਾਧ ਸੰਗਤ ਜੀ, ਜਿਵੇਂ ਕਿਤੇ ਕੈਮਰਾ ਲੱਗਿਆ ਹੋਵੇ ਨਾ, ਆਪਾਂ ਅਲਰਟ ਹੋ ਜਾਂਦੇ ਹਾਂ। ਸਾਧ ਸੰਗਤ ਜੀ, ਆਪਾਂ ਆਪਣੇ ਕੱਪੜੇ ਵੀ ਠੀਕ ਕਰ ਲੈਂਦੇ ਹਾਂ ਤੇ ਸਾਧ ਸੰਗਤ ਜੀ ਬੜੇ ਧਿਆਨ ਨਾਲ ਰਹਿੰਦੇ ਕਿ ਭਾਈ ਕੋਈ ਗਲਤੀ ਨਾ ਕਰ ਦਈਏ, ਕੈਮਰੇ ਲੱਗੇ ਹੋਏ ਨੇ। ਸ਼ਰਾਰਤਾਂ ਵੀ ਨਹੀਂ ਕਰਦੇ ਸਾਧ ਸੰਗਤ ਜੀ ਕਿ ਕੈਮਰੇ 'ਚ ਰਿਕਾਰਡ ਹੋ ਰਿਹਾ ਹੈ। ਤੇ ਸਾਧ ਸੰਗਤ ਜੀ, ਜੋ ਗਲਤ ਸੋਚਦੇ ਇਨਸਾਨ ਨੇ, ਜੋ ਚੋਰੀ ਕਰਨ ਵਾਲੇ ਨੇ ਸਾਧ ਸੰਗਤ ਜੀ, ਉਹ ਵੀ ਸਤਰਕ ਰਹਿੰਦੇ ਨੇ ਕਿ ਭਾਈ ਇੱਥੇ ਕੈਮਰੇ ਲੱਗੇ ਨੇ, ਫੜੇ ਜਾਵਾਂਗੇ। ਤੇ ਸਾਧ ਸੰਗਤ ਜੀ, ਜੇ ਚੋਰੀ ਕਰਦੇ ਨੇ ਭਾਈ ਆਪਣੇ ਆਪ ਨੂੰ ਪੂਰਾ ਢੱਕ ਕੇ ਆਉਂਦੇ ਨੇ ਕਿ ਭਾਈ ਕਿਤੇ ਫੜੇ ਨਾ ਜਾਈਏ ਕੈਮਰੇ ਦੇ ਵਿੱਚ। ਪਰ ਸਾਧ ਸੰਗਤ ਜੀ, ਬੇਨਤੀ ਕਿ ਦੁਨੀਆ ਦਾ ਸਭ ਤੋਂ ਵੱਡਾ ਜੋ ਕੈਮਰਾ ਉਹ ਸਾਡੇ ਅੰਦਰ ਹੀ ਲੱਗਿਆ ਹੋਇਆ ਹੈ, ਜੋ ਪਲ ਪਲ ਹਰ ਪਲ ਸਾਧ ਸੰਗਤ ਜੀ ਸਾਡੇ ਕਰਮਾਂ ਨੂੰ ਰਿਕਾਰਡ ਕਰ ਰਿਹਾ ਹੈ, ਲਿਖ ਰਿਹਾ ਹੈ ਸਾਧ ਸੰਗਤ ਜੀ ਕਿ ਆਪਾਂ ਭਾਈ ਕਿਹੜੇ ਕਿਹੜੇ ਕਰਮ ਕਰ ਰਹੇ ਹਾਂ। ਸਾਰੀ ਦੁਨੀਆ ਤੋਂ ਸਾਧ ਸੰਗਤ ਜੀ ਅਸੀਂ ਲੁਕੋ ਸਕਦੇ ਹਾਂ, ਪਰ ਉਹ ਪਰਮ ਪਿਤਾ ਪਰਮਾਤਮਾ ਤੋਂ ਸਾਡੇ ਕਰਮਾਂ ਨੂੰ ਲੁਕੋਇਆ ਨਹੀਂ ਜਾਣਾ। ਸਾਧ ਸੰਗਤ ਜੀ, ਧਰਮ ਰਾਏ ਜਬ ਲੇਖਾ ਮੰਗੈ ਕਿਆ ਮੁਖ ਲੈ ਕੇ ਜਾਏਗਾ। ਸਾਧ ਸੰਗਤ ਜੀ, ਉੱਥੇ ਹਿਸਾਬ ਹੋਣਾ ਹੈ। ਸਾਹਿਬ ਤੋਪੈ ਲੇਖਾ ਲੇਸੀ, ਪੀਰ ਭਰਿਆ ਤੂੰ ਪਰ ਪਰਦੇਸੀ। ਸਾਧ ਸੰਗਤ ਜੀ, ਸਾਹਿਬ ਨੇ ਲੇਖਾ ਮੰਗਣਾ ਕਿ ਭਾਈ ਕਿਹੜੇ ਕਰਮ ਕਰਕੇ ਆਏ ਤੇ ਕਿਹੜੇ ਨਹੀਂ ਕਰਕੇ ਆਇਆ। ਤੇ ਸਾਧ ਸੰਗਤ ਜੀ, ਫਿਰ ਉੱਥੇ ਦੇਖਾਂਗੇ ਭਾਈ ਇਹ ਕੰਮ ਤਾਂ ਮੈਂ ਬੰਦ ਕਮਰੇ 'ਚ ਕੀਤਾ ਸੀ, ਇਸ ਕੰਮ ਕੰਮ ਦਾ ਤਾਂ ਕਿਸੇ ਨੂੰ ਪਤਾ ਹੀ ਨਹੀਂ ਸੀ, ਇਹ ਮੇਰੇ ਕਰਮ ਦੇ ਵਿੱਚ ਕਿਵੇਂ ਆ ਗਿਆ। ਸਾਧ ਸੰਗਤ ਜੀ, ਇਸ ਦੁਨੀਆ ਤੋਂ ਲੁਕੋ ਸਕਦੇ ਹਾਂ, ਉਸ ਪਰਮ ਪਿਤਾ ਪ੍ਰਮਾਤਮਾ ਤੋਂ ਨਹੀਂ ਲੁਕੋ ਸਕਦੇ। ਪਰ ਇੱਕ ਬੇਨਤੀ ਹੈ ਸਾਧ ਸੰਗਤ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ, ਜੋ ਪੇ ਹਮਨਾ ਪਾਪ ਕਰੰਤਾ ਇਹ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੁੰਤਾ। ਕਿ ਭਾਈ ਇਸ ਦਰਬਾਰ 'ਚ ਵੱਡੇ ਵੱਡੇ ਪਾਪੀ ਵੀ ਤਰ ਜਾਂਦੇ ਨੇ। ਸਾਧ ਸੰਗਤ ਜੀ, ਜੇ ਸਾਡੇ ਤੋਂ ਕੋਈ ਗਲਤੀ ਹੋਈ ਹੈ ਨਾ, ਕੋਈ ਗੱਲ ਨਹੀਂ ਹੈ ਸਾਧ ਸੰਗਤ ਜੀ, ਅਗਰ ਅਸੀਂ ਉਸ ਗਲਤੀ ਦਾ ਪਛਤਾਵਾ ਕਰਦੇ ਹਾਂ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਦਰਬਾਰ 'ਚ ਆਉਂਦੇ ਹਾਂ, ਉਸ ਪਰਮਪਿਤਾ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ, ਗੁਰੂ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਸਤਿਗੁਰੂ ਜੀ ਅੱਜ ਤੋਂ ਬਾਅਦ ਮੈਂ ਕੋਈ ਗਲਤੀ ਨਹੀਂ ਕਰਾਂਗਾ, ਮੇਰੇ ਤੋਂ ਬਹੁਤ ਭੁੱਲ ਚੁੱਕ ਹੋਈ ਹੈ, ਗਲਤੀਆਂ ਹੋਈਆਂ ਨੇ, ਪਰ ਅੱਜ ਮੈਂ ਵਾਅਦਾ ਕਰਦਾ ਹਾਂ ਕਿ ਗੁਰੂ ਜੀ ਅੱਜ ਤੋਂ ਬਾਅਦ ਮੈਂ ਕੋਈ ਗਲਤੀ ਨਹੀਂ ਕਰਾਂਗਾ। ਇਹ ਸਾਧ ਸੰਗਤ ਜੀ, ਉਹ ਪਰਮਪਿਤਾ ਪ੍ਰਮਾਤਮਾ ਬਖਸ਼ਣਹਾਰ ਹੈ। ਅਜਾਮਲ ਪਿੰਗਲਾ ਲੁਪਤ ਕੁੰਚਰ ਗਏ ਹਰ ਕੇ ਪਾਸ, ਐਸੇ ਦੁਰਮਤ ਨਿਸਤਰੈ ਤੂੰ ਕਿਉ ਨਾ ਤਰੈ ਰਵਿਦਾਸ। ਕਿ ਭਾਈ ਐਡੇ ਵੱਡੇ ਵੱਡੇ ਪਾਪੀ ਤਰ ਗਏ, ਤੇ ਸਾਧ ਸੰਗਤ ਜੀ ਆਪਾਂ ਵੀ ਤਰ ਸਕਦੇ ਹਾਂ। ਗਨਕਾ ਥੀ ਕਿਸ ਕਰਮਾ ਜੋਗ ਪਰ ਪਰਸਨ ਸੋ ਰਮਤੀ ਭੋਗ, ਨਿਸਬਾਸਰ ਦੁਸ਼ਕਰਮ ਕਮਾਈ RAM ਕਹਿਤ ਬੈਕੁੰਠ ਜਾਈ। ਐਡੀ ਵੱਡੀ ਵੈਸ਼ਿਆ ਸਾਧ ਸੰਗਤ ਜੀ ਦਿਨ ਰਾਤ ਦੁਸ਼ਕਰਮ ਕਰਦੀ ਸੀ, ਪਰ ਜਦੋਂ ਸੰਤਾਂ ਦੀ ਸ਼ਰਨ ਦੇ ਵਿੱਚ ਆਈ ਨਾ ਸਾਧ ਸੰਗਤ ਜੀ, ਉਹ ਵੀ ਭਵ ਸਾਗਰ ਤੋਂ ਪਾਰ ਹੋ ਗਏ। ਐਸੇ ਕਰਕੇ ਭਾਈ ਆਓ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਲ ਜੁੜੀਏ, ਅੰਮ੍ਰਿਤ ਬਾਣੀ ਦੇ ਨਾਲ ਜੁੜੀਏ। ਸਾਧ ਸੰਗਤ ਜੀ, ਸਾਡੇ ਜੋ ਪਿਛਲੇ ਕਰਮ ਨੇ ਉਹ ਕੱਟੇ ਜਾਣਗੇ। ਪਰਮ ਪਰਸ ਗੁਰ ਭੇਟੀਐ, ਪੂਰਬ ਲਿਖਤ ਲਿਲਾਟ, ਉਨ ਮਨ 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 ਹੀ ਮਿਲੈ, ਛੁਟਕਤ ਬਜਰ ਕਪਾਟ। ਸਾਧ ਸੰਗਤ ਜੀ, ਇਸ ਜੁਗ ਕਾ ਧਰਮ ਪੜੋ ਤੁਮ ਭਾਈ, ਪੂਰੇ ਗੁਰ ਸਭ ਸੋਝੀ ਪਾਈ, ਇੱਥੇ ਅੱਗੇ ਹਰ ਨਾਮ ਸਖਾਈ। ਕਿ ਸਾਧ ਸੰਗਤ ਜੀ, ਇੱਥੇ ਵੀ ਸਾਡੇ ਨਾਮ ਕੰਮ ਆਏਗਾ, ਸਤਿਗੁਰ ਦਾ ਗਿਆਨ ਕੰਮ ਆਏਗਾ, ਤੇ ਸਾਧ ਸੰਗਤ ਜੀ ਉਸ ਪਰਮ ਪਿਤਾ ਪ੍ਰਮਾਤਮਾ ਦੇ ਦਰਬਾਰ ਦੇ ਵਿੱਚ ਵੀ ਇਹ ਜੋ ਨਾਮ ਹੈ, ਸੇਵਾ ਹੈ, ਭਜਨ ਬੰਦਗੀ ਹੈ, ਸਾਧ ਸੰਗਤ ਜੀ ਕੰਮ ਆਏਗੀ। ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ, ਭਾਈ ਜੇ ਕੋਈ ਗਲਤੀ ਹੋਈ ਹੈ ਤਾਂ ਗੁਰੂ ਨੂੰ ਦੱਸ, ਪਛਤਾਵਾ ਕਰ ਤੇ ਵਾਅਦਾ ਕਰ, ਅੱਜ ਤੋਂ ਬਾਅਦ ਕੋਈ ਗਲਤੀ ਨਹੀਂ ਕਰੇਗਾ, ਅੱਜ ਤੋਂ ਬਾਅਦ ਉਹੀ ਕੰਮ ਕਰੇਗਾ ਜੋ ਗੁਰੂ ਕਹਿੰਦੇ ਨੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਵਿੱਚ ਜੋ ਲਿਖਿਆ ਆ, ਅੱਜ ਤੋਂ ਬਾਅਦ ਮੈਂ ਉਹੀ ਕਰਾਂਗਾ, ਅੱਜ ਤੋਂ ਬਾਅਦ ਮੈਂ ਕੋਈ ਗਲਤੀ ਨਹੀਂ ਕਰਦਾ। ਪਰ ਬੇਨਤੀ ਸਾਧ ਸੰਗਤ ਜੀ, ਉੱਥੇ ਸੱਚੀਆਂ ਅਰਦਾਸਾਂ ਹੀ ਚੱਲਦੀਆਂ ਨੇ। ਇਹ ਨਹੀਂ ਹੈ ਕਿ ਭਾਈ ਅੱਜ ਅਰਦਾਸ ਕਰ ਰਹੇ ਹਾਂ, ਕੱਲ੍ਹ ਨੂੰ ਅਸੀਂ ਫੇਰ ਬੁਰਾ ਕੰਮ ਸ਼ੁਰੂ ਕਰ ਦੇਂਗੇ। ਸਾਧ ਸੰਗਤ ਜੀ, ਜਿਹੜਾ ਸੱਚੇ ਮਨ ਦੇ ਨਾਲ ਸਤਿਗੁਰਾਂ ਅੱਗੇ ਅਰਦਾਸ ਕਰਦਾ ਆ, ਜੋ ਸੱਚੇ ਮਨ ਦੇ ਨਾਲ ਆ ਕੇ ਕਹਿੰਦਾ ਕਿ ਅੱਜ ਤੋਂ ਬਾਅਦ ਮੈਂ ਕੋਈ ਗਲਤੀ ਨਹੀਂ ਕਰਾਂਗਾ, ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ, ਜੋ ਪੇ ਹਮਨਾ ਪਾਪ ਕਰੰਤਾ ਅਹੇ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੁੰਤਾ। ਕਿ ਸਾਧ ਸੰਗਤ ਜੀ, ਉਹ ਪਰਮਪਿਤਾ ਪਰਮਾਤਮਾ ਬਖਸ਼ ਦਿੰਦਾ ਹੈ। ਪਰ ਬਾਰ-ਬਾਰ ਬੇਨਤੀ ਸਾਧ ਸੰਗਤ ਜੀ, ਬਖਸ਼ਦਾ ਉਹਨਾਂ ਨੂੰ ਹੀ ਹੈ ਜੋ ਸਾਧ ਸੰਗਤ ਜੀ ਸੱਚੇ ਮਨ ਦੇ ਨਾਲ ਅਰਦਾਸ ਬੇਨਤੀ ਕਰਦੇ ਨੇ। ਸੋ ਭਾਈ ਅਸੀਂ ਇਹ ਨਹੀਂ ਦੇਖਣਾ ਕਿ ਭਾਈ ਅਸੀਂ ਪਿਛਲੇ ਸਮੇਂ 'ਚ ਕੀ ਕਰਕੇ ਆਏ ਹਾਂ, ਅਸੀਂ ਅੱਜ ਦੇਖਣਾ ਹੈ, ਆਉਣ ਵਾਲਾ ਭਵਿੱਖ ਦੇਖਣਾ ਹੈ। ਸਾਧ ਸੰਗਤ ਜੀ, ਅਸੀਂ ਸਾਧ ਸੰਗਤ ਜੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਦਿਖਾਏ ਨਕਸ਼ੇ ਕਦਮ ਤੇ ਚੱਲਣਾ ਹੈ। ਅਸੀਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਨਕਸ਼ੇ ਕਦਮ ਤੇ ਚੱਲਣਾ ਹੈ। ਸਾਧ ਸੰਗਤ ਜੀ, ਪਿਛਲੇ ਗੁਨਾਹ ਬਖਸ਼ਾਏ ਜੀਓ ਅਬ ਤੂੰ ਮਾਰਗ ਪਾਏ, ਹਰ ਕੀ ਚਰਨੀ ਲਾਗ ਰਹਾ ਵਿੱਚੋਂ ਆਪ ਗਵਾਏ। ਮੇਰੇ ਮਨ ਗੁਰਮੁਖ ਨਾਮ ਹਰ ਧਿਆਏ, ਸਦਾ ਹਰ ਚਰਨੀ ਲਾਗ ਰਹਾ ਇਕ ਮਨ ਏਕੈ ਪਾਏ। ਜੈਸੇ ਬਾਲਕ ਪਾਏ ਸੁਬਾਈ ਲਖ ਅਪਰਾਧ ਕਮਾਵੈ, ਕਰ ਉਪਦੇਸ਼ ਝਿੜਕੈ ਬਹੁ ਪਾਤੀ ਬਹੁੜ ਪਿਤਾ ਗਲ ਲਾਵੈ। ਪਿਛਲੇ ਔਗੁਣ ਬਖਸ਼ ਲਏ ਪ੍ਰਭ ਆਗੈ ਮਾਰਗ ਪਾਵੈ। ਸਾਧ ਸੰਗਤ ਜੀ, ਜਿਵੇਂ ਕੋਈ ਬੱਚਾ ਹੋਵੇ ਨਾ, ਜੈਸੇ ਬਾਲਕ ਪਾਏ ਪਾਏ ਸੁਬਾਈ ਲੱਖ ਅਪਰਾਧ ਕਮਾਵੇ, ਕਿ ਭਾਈ ਬਹੁਤ ਅਪਰਾਧ ਕਰਦਾ ਹੈ, ਪਰ ਸਾਧ ਸੰਗਤ ਜੀ ਕਰ ਉਪਦੇਸ਼ ਝਿੜਕੈ ਬਹੁ ਪਾਤੀ, ਤੇ ਗਲਤੀਆਂ ਕਰਕੇ ਜਦੋਂ ਘਰੇ ਆਂਦਾ ਹੈ ਨਾ, ਘਰੇ ਸਾਧ ਸੰਗਤ ਜੀ ਉਲਾਂਭੇ ਵੀ ਆਉਂਦੇ ਨੇ, ਸ਼ਿਕਾਇਤਾਂ ਵੀ ਆਉਂਦੀਆਂ ਨੇ, ਮਾਂ ਨੂੰ ਵੀ ਗੁੱਸਾ ਆਉਂਦਾ, ਪਿਤਾ ਨੂੰ ਵੀ ਗੁੱਸਾ ਆਉਂਦਾ, ਤੇ ਸਾਧ ਸੰਗਤ ਜੀ ਬਹੁਤ ਝਿੜਕਦੇ ਨੇ। ਕਰ ਉਪਦੇਸ਼ ਝਿੜਕੈ ਬਹੁ ਪਾਤੀ ਬਹੁੜ ਪਿਤਾ ਗਲ ਲਾਵੈ। ਸਾਧ ਸੰਗਤ ਜੀ ਨੂੰ ਫੇਰ ਗਲੇ ਲਾ ਲੈਂਦੇ ਨੇ। ਪਿਛਲੇ ਔਗੁਣ ਬਖਸ਼ ਲਏ ਪ੍ਰਭ ਆਗੈ ਮਾਰਗ ਪਾਵੇ। ਸਾਧ ਸੰਗਤ ਜੀ ਪਿਛਲੇ ਗੁਨਾਹ ਬਖਸ਼ ਲੈਂਦਾ ਹੈ।
ਜੋ ਪੇ ਹਮ ਨਾ ਪਾਪ ਕਰੰਤਾ ਅਹੇ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੁੰਤਾ। ਸੋ ਆਓ ਸਾਧ ਸੰਗਤ ਜੀ, ਉਸ ਪਰਮ ਪਿਤਾ ਪ੍ਰਮਾਤਮਾ ਦੇ ਦਰਬਾਰ ਦੇ ਵਿੱਚ ਸਭ ਨੂੰ ਬਖਸ਼ਿਆ ਜਾਂਦਾ ਹੈ ਜੋ ਸੱਚੇ ਮਨ ਦੇ ਨਾਲ ਅਰਦਾਸ ਬੇਨਤੀ ਲੈ ਕੇ ਆਉਂਦੇ ਨੇ ਕਿ ਭਾਈ ਅੱਜ ਤੋਂ ਬਾਅਦ ਮੈਂ ਕੋਈ ਬੁਰਾ ਕਰਮ ਨਹੀਂ ਕਰਾਂਗਾ। ਸਾਧ ਸੰਗਤ ਜੀ, ਗੁਰਪੁਰਬ ਮਨਾ ਰਹੇ ਹਾਂ ਤੇ ਗੁਰਪੁਰਬ ਮਨਾਉਣ ਦਾ ਮਤਲਬ ਇਹੀ ਹੈ ਕਿ ਭਾਈ ਆਪਾਂ ਗੁਰਾਂ ਦੀ ਵਿਚਾਰਧਾਰਾ ਤੇ ਚੱਲੀਏ। ਜੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਨੇ, ਸਮਝਾਉਂਦੇ ਨੇ, ਭਾਈ ਉਸ ਮਾਰਗ ਤੇ ਚੱਲਣ ਦੀ ਕੋਸ਼ਿਸ਼ ਕਰੀਏ। ਜੀਵਨ ਬਾਰ-ਬਾਰ ਨਹੀਂ ਮਿਲਣਾ ਸਾਧ ਸੰਗਤ ਜੀ। ਦੁਰਲਭ ਜਨਮ ਪੁੰਨ ਫਲ ਪਾਇਓ। ਸਾਧ ਸੰਗਤ ਜੀ, ਕਿਰਪਾ ਹੋਈ ਹੈ ਉਸ ਮਾਲਕ ਦੀ ਜੋ ਸਾਨੂੰ ਸਰੀਰ ਮਿਲਿਆ ਹੈ। ਇਹ ਬਾਰ-ਬਾਰ ਨਹੀਂ ਮਿਲਣਾ ਸਾਧ ਸੰਗਤ ਜੀ। ਨਸ਼ੇ ਵਿੱਚ, ਲੜਾਈ ਝਗੜੇ ਵਿੱਚ, ਈਰਖਾ ਵਿੱਚ, ਗਲਤ ਕੰਮਾਂ ਦੇ ਵਿੱਚ ਪੈ ਕੇ ਇਸ ਸਰੀਰ ਦਾ ਨਾਸ਼ ਨਾ ਕਰੀਏ। ਇਹ ਜੀਵਨ ਆਪਾਂ ਸਫਲ ਕਰਕੇ ਜਾਣਾ ਹੈ। ਤੇ ਸਾਧ ਸੰਗਤ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਬਹੁਤ ਸੋਹਣਾ ਤਰੀਕਾ ਵੀ ਦੱਸਿਆ ਹੈ ਭਗਤੀ ਕਰਨ ਦਾ ਕਿ ਭਾਈ ਸਾਨੂੰ ਕੋਈ ਘਰ-ਬਾਰ ਛੱਡਣ ਦੀ ਲੋੜ ਨਹੀਂ, ਕੋਈ ਚੜਾਵਾ ਚੜਾਉਣ ਦੀ ਲੋੜ ਨਹੀਂ, ਕਿਤੇ ਤੀਰਥਾਂ ਤੇ ਜਾਣ ਦੀ ਲੋੜ ਨਹੀਂ। ਅਸੀਂ ਸਾਧ ਸੰਗਤ ਜੀ ਰੋਜ਼ ਜੋ ਕੰਮਕਾਰ ਕਰਦੇ ਹਾਂ, ਕਰਦੇ ਕਰਦੇ ਭਗਤੀ ਕਰ ਸਕਦੇ ਹਾਂ। ਚਿਤ ਸਿਮਰਨ ਕਰੋ ਨੈਣ ਅਵਲੋਕਨੋ, ਸਰਵਨ ਬਾਣੀ ਸੋ ਜਸਪੁਰ ਰਾਖੋ। ਕਿ ਭਾਈ ਮਨ ਦੇ ਜਦੋਂ ਵੀ ਸਿਮਰਨ ਕਰਨਾ ਸਾਧ ਸੰਗਤ ਜੀ, ਮਨ ਨਾਲ ਕਰਨਾ ਹੈ, ਇਹ ਦਿਖਾਵੇ ਵਾਸਤੇ ਸਿਮਰਨ ਨਹੀਂ ਕਰਨਾ। ਚਿੱਤ ਸਿਮਰਨ ਕਰੋ ਕਿ ਭਾਈ ਦਿਲ ਨਾਲ ਸਿਮਰਨ ਕਰਿਆ ਕਰੋ, ਉਸ ਮਾਲਕ ਨਾਲ ਸੱਚਾ ਪਿਆਰ ਕਰੋ। ਨੈਣ ਅਵਲੋਕਨੋ, ਤੇ ਸਾਧ ਸੰਗਤ ਜੀ ਅੱਖਾਂ ਨਾਲ ਜੋ ਵੀ ਦੇਖਣਾ ਹੈ ਸੱਚ ਦੇਖਣਾ ਹੈ। ਅੱਜ ਕੱਲ੍ਹ ਸਾਧ ਸੰਗਤ ਜੀ ਮੋਬਾਈਲ ਫੋਨ ਦਾ ਜ਼ਮਾਨਾ ਹੈ, ਕੰਪਿਊਟਰ ਲੈਪਟਾਪ ਦਾ ਜ਼ਮਾਨਾ ਹੈ। ਤੇ ਸਾਧ ਸੰਗਤ ਜੀ ਬੱਚੇ ਇਕੱਲੇ ਹੁੰਦੇ ਨੇ। ਸਾਧ ਸੰਗਤ ਜੀ ਬੱਚਿਆਂ ਲਈ ਵੀ ਆਪਾਂ ਨਿਗਾਹ ਰੱਖਣੀ ਹੈ ਕਿ ਭਾਈ ਉਹ ਕੀ ਦੇਖਦੇ ਨੇ, ਉਹਨਾਂ ਦੀ ਸੰਗਤ ਕੀ, ਧਿਆਨ ਰੱਖਣਾ ਹੈ ਸਾਧ ਸੰਗਤ ਜੀ ਇਸ ਚੀਜ਼ ਦਾ, ਕਿਉਂਕਿ ਜੋ ਬੱਚਾ ਦੇਖਦਾ ਹੈ ਸਾਧ ਸੰਗਤ ਜੀ ਉਹ ਕਰੇਗਾ। ਜਿਸ ਤਰ੍ਹਾਂ ਦੀ ਚੀਜ਼ਾਂ ਬੱਚੇ ਦੇਖਣਗੇ ਸਾਧ ਸੰਗਤ ਜੀ, ਸਾਇੰਸ ਵੀ ਕਹਿੰਦੀ ਹੈ, ਵਿਗਿਆਨ ਵੀ ਕਹਿੰਦਾ ਹੈ ਤੇ ਗੁਰੂ ਰਵਿਦਾਸ ਮਹਾਰਾਜ ਜੀ ਵੀ ਕਹਿੰਦੇ ਨੇ ਕਿ ਭਾਈ ਜੋ ਅੱਖਾਂ ਚੋਂ ਦੇਖੇਗਾ ਬੱਚਾ ਉਹ ਕਰਨ ਦੀ ਕੋਸ਼ਿਸ਼ ਕਰੇਗਾ, ਕਿਉਂਕਿ ਬੱਚਾ ਕੋਰਾ ਕਾਗਜ਼ ਹੈ ਸਾਧ ਸੰਗਤ ਜੀ। ਤੇ ਤਾਈਓ ਸਤਿਗੁਰੂ ਜੀ ਕਹਿੰਦੇ ਨੇ ਭਾਈ ਦਿਲ ਲਾ ਕੇ ਸਿਮਰਨ ਕਰ, ਸੱਚੀ ਪ੍ਰੀਤ ਕਰ ਗੁਰੂ ਨਾਲ, ਦਿਖਾਵੇ ਲਈ ਸਿਮਰਨ ਨਾ ਕਰ, ਚਿੱਤ ਸਿਮਰਨ ਕਰੋ ਨੈਣ ਅਵਲੋਕਨੋ। ਤੇ ਭਾਈ ਅੱਖਾਂ ਨਾਲ ਦੇਖਣਾ ਹੈ ਗੁਰੂ ਨੂੰ ਦੇਖ, ਸੱਚ ਦੇਖ। ਸਾਧ ਸੰਗਤ ਜੀ ਮੋਬਾਈਲ ਤੇ, ਕੰਪਿਊਟਰ ਤੇ, ਟੈਲੀਵਿਜ਼ਨ ਤੇ ਮਾੜੀਆਂ ਚੀਜ਼ਾਂ ਵੀ ਆਉਂਦੀਆਂ ਨੇ ਭਾਈ, ਚੰਗੀਆਂ ਚੀਜ਼ਾਂ ਵੀ ਆਉਂਦੀਆਂ ਨੇ। ਹੁਣ ਫੈਸਲਾ ਸਾਡੇ ਹੱਥ ਵਿੱਚ ਹੈ ਸਾਧ ਸੰਗਤ ਜੀ, ਅਸੀਂ ਕਰਨਾ ਕੀ ਹੈ ਕਿ ਭਾਈ ਅਸੀਂ ਚੰਗੀਆਂ ਚੀਜ਼ਾਂ ਵੇਖਣੀਆਂ ਨੇ ਕਿ ਮਾੜੀਆਂ ਦੇਖਣੀਆਂ ਨੇ। ਸਰਵਨ ਬਾਣੀ ਸੋ ਜਸਪੁਰ ਰਾਖੋ। ਭਾਈ ਅੱਖਾਂ ਨਾਲ ਪ੍ਰਮਾਤਮਾ ਦੇ ਦਰਸ਼ਨ ਕਰ, ਚੰਗੀਆਂ ਚੀਜ਼ਾਂ ਵੇਖ, ਕੰਨਾਂ ਨਾਲ ਪ੍ਰਮਾਤਮਾ ਦਾ ਜਸ ਸੁਣ। ਤੇ ਸਾਧ ਸੰਗਤ ਜੀ ਸਰਵਨ ਬਾਣੀ ਸੋ ਜਸਪੁਰ ਰਾਖੋ, ਕਿ ਸਾਧ ਸੰਗਤ ਜੀ ਕੰਨਾਂ ਚੋਂ ਹਮੇਸ਼ਾ ਚੰਗੀਆਂ ਚੀਜ਼ਾਂ, ਕੋਈ ਨਿੰਦਾ ਚੁਗਲੀ ਨਹੀਂ ਸੁਣਨੀ। ਬਹੁਤੇ ਲੋਕ ਨੇ ਸਾਧ ਸੰਗਤ ਜੀ ਜੋ ਸਾਰਾ ਸਾਰਾ ਦਿਨ ਉਹਦੀ ਚੁਗਲੀ ਸੁਣ ਲਈ, ਉਹਦੀ ਚੁਗਲੀ ਕਰ ਲਈ, ਤੇ ਐਸੇ ਵਿੱਚ ਹੀ ਟਾਈਮ ਪਾਸ ਕਰ ਦਿੰਦੇ ਨੇ। ਤੇ ਸਾਧ ਸੰਗਤ ਜੀ ਜੋ ਸੁਣੈ ਦੂਖ ਪਾਪ ਕਾ ਨਾਸ। ਸਾਧ ਸੰਗਤ ਜੀ ਸੁਣਨ ਦੀ ਮਹਾਨਤਾ ਬਹੁਤ ਹੈ। ਸਾਡੇ ਜੋ ਦੋ ਟੀਚਰ ਨੇ ਨਾ, ਦੋ ਅਧਿਆਪਕ ਹਮੇਸ਼ਾ ਸਾਡੇ ਨਾਲ ਰਹਿੰਦੇ ਨੇ। ਸਾਡੇ ਕੰਨ ਸਾਧ ਸੰਗਤ ਜੀ, ਇਹ ਕੰਨ ਹਮੇਸ਼ਾ ਸਾਡੇ ਨਾਲ ਰਹਿੰਦੇ ਨੇ, ਜੋ ਸੁਣਾਂਗੇ ਸਾਧ ਸੰਗਤ ਜੀ ਉਹਦਾ ਅਸਰ ਹੁੰਦਾ ਹੈ।
ਸਾਧ ਸੰਗਤ ਜੀ, ਇਸ ਕਰਕੇ ਭਾਈ ਆਪਣੇ ਬੱਚਿਆਂ ਨੂੰ ਬਚਾਓ। ਇਹ ਜੋ ਲੱਚਰ ਗੀਤ ਚੱਲਦੇ ਨੇ, ਅਸ਼ਲੀਲਤਾ ਵਾਲੇ ਸਾਧ ਸੰਗਤ ਜੀ ਬਹੁਤੇ ਗੀਤ ਨੇ ਜੋ ਸਾਡੇ ਬੱਚਿਆਂ ਨੂੰ ਭੜਕਾ ਰਹੇ ਨੇ, ਹਥਿਆਰਾਂ ਵੱਲ ਸਾਧ ਸੰਗਤ ਜੀ, ਨਸ਼ਿਆਂ ਵੱਲ ਤੇ ਹੋਰ ਪਤਾ ਨਹੀਂ ਅਨੇਕਾਂ ਕਰਮ ਕਾਂਡਾਂ ਵੱਲ, ਅਨੇਕਾਂ ਗਲਤ ਕੰਮਾਂ ਵੱਲ ਸਾਧ ਸੰਗਤ ਜੀ ਉਤਸ਼ਾਹਿਤ ਕਰਦੇ ਨੇ। ਤੇ ਆਪਾਂ ਬੱਚਿਆਂ ਨੂੰ ਸਾਧ ਸੰਗਤ ਜੀ ਬਚਾਉਣਾ ਹੈ। ਸੁਣਨਾ ਹੈ ਭਾਈ ਗੁਰਬਾਣੀ ਸੁਣੋ, ਲੋਕ ਗੀਤ ਸੁਣੀਏ ਸਾਧ ਸੰਗਤ ਜੀ ਜਿਹਦੇ ਵਿੱਚ ਕੋਈ ਚੰਗਾ ਸੰਦੇਸ਼ ਜਾਵੇ। ਫੈਸਲਾ ਸਾਡੇ ਕੋਲ ਹੈ ਸਾਧ ਸੰਗਤ ਜੀ, ਕਿਸੇ ਨੇ ਰੋਕਣਾ ਨਹੀਂ ਹੈ ਸਾਨੂੰ। ਲੋਕ ਸਿਰਫ ਸਮਝਾ ਸਕਦੇ ਨੇ, ਗੁਰੂਆਂ ਦੇ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਮਝਾ ਸਕਦੇ ਨੇ, ਭਾਈ ਮੰਨਣਾ ਨਾ ਮੰਨਣਾ ਇਹ ਤੁਹਾਡੀ ਮਰਜ਼ੀ ਹੈ। ਸਾਧ ਸੰਗਤ ਜੀ ਜੋ ਮੰਨੇਗਾ, ਮੰਨੇ ਕੀ ਗਤ ਕਹੀ ਨਾ ਜਾਏ। ਨਾਨਕ ਸਾਧ ਸੰਗਤ ਜੀ ਜੋ ਮੰਨਦੇ ਨੇ ਨਾ, ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਭਾਈ ਮੈਂ ਬਲਿਹਾਰ ਜਾਂਦਾ ਹਾਂ। ਜੋ ਗੁਰੂ ਦੀ ਗੱਲ ਮੰਨਦੇ ਨੇ ਸਾਧ ਸੰਗਤ ਜੀ, ਜਿਨਹੀ ਸੁਣ ਕੇ ਮੰਨਿਆ ਉਹ ਤਿਨਾ ਵਿਟੋ ਕੁਰਬਾਨ। ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਕੀ ਫਰਮਾਉਂਦੇ ਨੇ? ਬਚਨੀ ਤੋਰ ਮੋਰ ਮਨ ਮਾਨੈ ਜਨ ਕੋ ਪੂਰਨ ਦੀਜੈ। ਜੋ ਗੁਰੂ ਦੀ ਗੱਲ ਮੰਨ ਲੈਂਦਾ ਸਾਧ ਸੰਗਤ ਜੀ ਪਰਫੈਕਟ ਹੋ ਜਾਂਦਾ ਹੈ। ਸੋ ਭਾਈ ਕੰਨਾਂ ਦੇ ਨਾਲ ਜਦੋਂ ਸੁਣਨਾ ਹੈ ਕੋਈ ਚੰਗੀਆਂ ਚੀਜ਼ਾਂ ਸੁਣੀ, ਕਿਸੇ ਦੀ ਨਿੰਦਾ ਚੁਗਲੀ ਨਾ ਸੁਣੀ, ਕੋਈ ਗਲਤ ਗਾਣੇ ਕੋਈ ਗਲਤ ਸੰਗੀਤ ਨਾ ਸੁਣੀਏ ਸਾਧ ਸੰਗਤ ਜੀ। ਚੰਗਾ ਵੀ ਹੈ ਮਾੜਾ ਵੀ ਹੈ, ਬੱਚਾ ਜੋ ਸੁਣੇਗਾ ਸਾਧ ਸੰਗਤ ਜੋ ਕਰਨ ਦੀ ਕੋਸ਼ਿਸ਼ ਕਰੇਗਾ। ਤੇ ਸਾਧ ਸੰਗਤ ਜੀ ਗੁਰਬਾਣੀ ਸੁਣਾਂਗੇ ਸਾਨੂੰ ਗਿਆਨ ਆਵੇਗਾ, ਚੰਗੀਆਂ ਚੀਜ਼ਾਂ ਸੁਣਾਂਗੇ ਸਾਨੂੰ ਗਿਆਨ ਆਵੇਗਾ। ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਕਟੈ, ਮੈਂ ਤੋ ਮੋਲ ਮਹਿੰਗੀ ਲਈ ਜੀ ਸਟੈ। ਤੇ ਸਾਧ ਸੰਗਤ ਜੀ ਮਨ ਸੋ ਮਦ ਕਰ ਕਰੋ ਕਿ ਭਾਈ ਆਪਣੇ ਮਨ ਦੇ ਵਿੱਚ ਨਾ ਆਪਣੇ ਮਨ ਨੂੰ ਭੋਰਾ ਬਣਾ ਤੇ ਪ੍ਰਮਾਤਮਾ ਦੇ ਚਰਨਾਂ ਨੂੰ ਆਪਣੇ ਹਿਰਦੇ ਵਿੱਚ ਵਸਾ। ਰਸਨ ਅੰਮ੍ਰਿਤ ਰਾਮ ਨਾਮ ਭਾਖੋ ਕਿ ਭਾਈ ਇਸ ਰਸਨਾ ਦੇ ਨਾਲ ਵੀ ਪ੍ਰਮਾਤਮਾ ਦਾ ਸਿਮਰਨ ਕਰ, ਕਿਸੇ ਨੂੰ ਮਾੜਾ ਸ਼ਬਦ ਨਾ ਬੋਲ। ਸਾਧ ਸੰਗਤ ਜੀ ਐਸੀ ਬਾਣੀ ਬੋਲੀਏ ਕਿ ਭਾਈ ਐਸਾ ਸ਼ਬਦ ਬੋਲ, ਐਸੀ ਬਾਣੀ ਬੋਲ ਕਿ ਦੂਜਿਆਂ ਦਾ ਮਨ ਵੀ ਪਸੀਜ ਜਾਵੇ ਸਾਧ ਸੰਗਤ ਜੀ ਕਿ ਭਾਈ ਇੰਨਾ ਮਿੱਠਾ ਬੋਲਦਾ ਹੈ। ਇਸ ਰਸਨਾ ਤੋਂ ਪ੍ਰਮਾਤਮਾ ਦਾ ਸਿਮਰਨ ਕਰਿਆ ਕਰ, ਸੱਚ ਬੋਲਿਆ ਕਰ, ਕਿਸੇ ਦੀ ਨਿੰਦਾ ਚੁਗਲੀ ਨਹੀਂ ਕਰਨੀ, ਕਿਸੇ ਨੂੰ ਗਾਲ ਨਹੀਂ ਕੱਢਣੀ ਸਾਧ ਸੰਗਤ ਜੀ, ਬੁਰਾ ਭਲਾ ਨਹੀਂ ਕਹਿਣਾ, ਕਿਸੇ ਨੂੰ ਮਾੜਾ ਨਹੀਂ ਕਹਿਣਾ ਸਾਧ ਸੰਗਤ ਜੀ। ਇਹ ਗੁਰੂ ਰਵਿਦਾਸ ਮਹਾਰਾਜ ਜੀ ਦੇ ਵਚਨ ਨੇ ਕਿ ਭਾਈ ਮਨ ਸੋ ਮਦ ਕਰ ਕਰੋ, ਚਰਨ ਹਿਰਦੇ ਧਰੋ, ਰਸਨ ਅੰਮ੍ਰਿਤ RAM ਨਾਮ ਭਾਖੋ। ਕਿ ਭਾਈ ਇਸ ਰਸਨਾ ਨਾਲ ਪ੍ਰਮਾਤਮਾ ਦਾ ਸਿਮਰਨ ਕਰਿਆ ਕਰ, ਸੋਹੰਗ ਸਤਨਾਮ ਜਪਿਆ ਕਰ, ਕਿਸੇ ਨੂੰ ਮਾੜਾ ਨਾ ਕਹਿ। ਸਾਧ ਸੰਗਤ ਜੀ ਅੱਖਾਂ ਨਾਲ ਸੱਚ ਦੇਖੀਏ, ਕੰਨਾਂ ਨਾਲ ਸੱਚ ਸੁਣੀਏ, ਜੀਭਾਂ ਨਾਲ ਸੱਚ ਬੋਲੀਏ ਸਾਧ ਸੰਗਤ ਜੀ। ਤੇ ਸਤਿਗੁਰ ਜੀ ਫਰਮਾਉਂਦੇ ਨੇ ਸਾਧ ਸੰਗਤ ਬਿਨਾ ਭਾਉ ਨਹੀਂ ਉਪਜੈ, ਭਾਉ ਬਿਨ ਭਗਤ ਨਾ ਹੋਏ ਤੇਰੀ। ਕਿ ਭਾਈ ਸੱਚ ਸੁਣੇਗਾ, ਸਾਧੂ ਦੀ ਸੰਗਤ ਕਰੇਗਾ, ਸਤਸੰਗ 'ਚ ਬੈਠੇਗਾ, ਚੰਗੀਆਂ ਗੱਲਾਂ ਸੁਣੇਗਾ। ਤੇ ਸਾਧ ਸੰਗਤ ਜੀ ਜੋ ਅਸੀਂ ਸੁਣਾਂਗੇ, ਦੇਖਾਂਗੇ, ਸਾਧ ਸੰਗਤ ਜੀ ਉਹਦਾ ਅਸਰ ਹੋਣਾ ਹੈ। ਪਹਿਲਾਂ ਅਸੀਂ ਦੇਖਦੇ ਹਾਂ, ਸੁਣਦੇ ਹਾਂ ਸਾਧ ਸੰਗਤ ਜੀ, ਫਿਰ ਉਹੀ ਅਸੀਂ ਬੋਲਦੇ ਹਾਂ। ਤੇ ਬੱਚਾ ਵੀ ਇਸੇ ਤਰ੍ਹਾਂ ਸਾਧ ਸੰਗਤ ਜੀ ਸੁਣ ਸੁਣ ਕੇ ਬੱਚਾ ਸਾਡੇ ਤੋਂ ਸਿੱਖਦਾ ਹੈ। ਦੇਖਿਆ ਨਾ ਸਾਧ ਸੰਗਤ ਜੀ ਬਚਪਨ ਦੇ ਵਿੱਚ ਜਿਸ ਤਰ੍ਹਾਂ ਦੀ ਘਰੇ ਭਾਸ਼ਾ ਵਰਤੀ ਜਾਂਦੀ ਹੈ ਬੱਚਾ ਸਿੱਖ ਜਾਂਦਾ ਹੈ, ਸੁਣ ਸੁਣ ਕੇ ਸਿੱਖਦਾ ਸਾਧ ਸੰਗਤ ਜੀ। ਹੁਣ ਇਹ ਸਾਡੇ ਤੇ ਨਿਰਭਰ ਕਰਦਾ ਕਿ ਭਾਈ ਅਸੀਂ ਬੱਚੇ ਨੂੰ ਕੀ ਸੁਣਾਣੇ ਨੇ, ਗਾਣੇ ਸੁਣਾਣੇ ਨੇ ਜਾਂ ਗੁਰਬਾਣੀ ਸਿਖਾਣੀ ਹੈ।
ਸਾਧ ਸੰਗਤ ਜੀ, ਸਾਰਾ ਦਿਨ ਗੁਰਬਾਣੀ ਨਹੀਂ ਸਿੱਖਦੇ ਤਾਂ ਬਹੁਤ ਅੱਛੇ ਗਾਣੇ ਵੀ ਆਉਂਦੇ ਨੇ ਭਾਈ, ਜਿਨ੍ਹਾਂ ਦੇ ਵਿੱਚ ਬਹੁਤ ਸੁੰਦਰ ਸੁੰਦਰ ਸੰਦੇਸ਼ ਹੁੰਦੇ ਨੇ, ਜੋ ਸਾਡੇ ਸਮਾਜ ਨੂੰ ਸੁਮੱਤ ਬਖਸ਼ਦੇ ਨੇ ਭਾਈ, ਐਸੇ ਵੀ ਗਾਣੇ ਨੇ। ਤੇ ਪਰ ਸਾਧ ਸੰਗਤ ਜੀ, ਜੋ ਅਸ਼ਲੀਲਤਾ ਵਾਲੇ ਗਾਣੇ ਨੇ, ਨਸ਼ੇ ਵਾਲੇ ਗਾਣੇ ਨੇ, ਸਾਧ ਸੰਗਤ ਜੀ, ਜੋ ਸਾਡੇ ਸਮਾਜ ਨੂੰ ਭੜਕਾਉਂਦੇ ਨੇ, ਬੱਚਿਆਂ ਦਾ ਭਵਿੱਖ ਖਰਾਬ ਕਰਦੇ ਨੇ, ਸਾਧ ਸੰਗਤ ਜੀ ਲੜਾਈ ਝਗੜੇ ਵੱਲ ਵਧਾਉਂਦੇ ਨੇ, ਐਸੇ ਸਾਧ ਸੰਗਤ ਜੀ ਗਾਣਿਆਂ ਤੋਂ ਆਪਾਂ ਬਚਣਾ ਹੈ। ਇਹ ਫੈਸਲਾ ਸਾਡੇ ਕੋਲ ਹੈ ਸਾਧ ਸੰਗਤ ਜੀ, ਕਿਸੇ ਨੇ ਹੱਥ ਫੜ ਕੇ ਮਨਾ ਨਹੀਂ ਕਰਨਾ ਕਿ ਭਾਈ ਮੋਬਾਈਲ ਫੋਨ ਤੇ ਆਹ ਚੀਜ਼ ਦੇਖਣੀ ਹੈ, ਨਹੀਂ ਦੇਖਣੀ। ਇਹ ਮਾਤਾ ਪਿਤਾ ਰੋਕ ਸਕਦੇ ਨੇ, ਕੋਈ ਹੋਰ ਰੋਕ ਨਹੀਂ ਪਾਏਗਾ, ਉਹ ਸਮਝਾ ਸਕਦਾ ਸਾਧ ਸੰਗਤ ਜੀ। ਤੇ ਸਤਿਗੁਰ ਜੀ ਵੀ ਇਹੀ ਕਰਦੇ ਨੇ, ਕਹਿ ਰਵਿਦਾਸ ਇੱਕ ਬੇਨਤੀ ਹਰ ਸਿਉ, ਪੈਜ ਰਾਖੋ ਰਾਜਾ ਰਾਮ ਮੇਰੀ। ਤੇ ਆਓ ਸਾਧ ਸੰਗਤ ਜੀ, ਪੂਰੇ ਵਰਲਡ ਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਉਤਸਵ ਮਨਾਇਆ ਜਾ ਰਿਹਾ। ਤੇ ਭਾਈ ਬਾਰ-ਬਾਰ ਬੇਨਤੀ, ਗੁਰੂ ਦੀ ਗੱਲ ਮੰਨਾਂਗੇ ਤਾਂ ਹੀ ਸਾਧ ਸੰਗਤ ਜੀ ਜਨਮ ਦਿਵਸ ਮਨਾਇਆ ਕਾਮਯਾਬ ਹੈ। ਨਹੀਂ ਤਾਂ ਸਾਧ ਸੰਗਤ ਜੀ, ਜੇ ਗੁਰੂ ਦੀ ਗੱਲ ਹੀ ਨਹੀਂ ਮੰਨਣੀ, ਫਿਰ ਗੁਰੂ ਕਹਿਣ ਦਾ ਫਾਇਦਾ ਕੀ? ਤੇ ਇਕੱਲੇ ਗੁਰੂ ਕਹਿਣ ਨਾਲ ਗੱਲ ਨਹੀਂ ਬਣਨੀ ਸਾਧ ਸੰਗਤ ਜੀ, ਜਦੋਂ ਤੱਕ ਆਪਾਂ ਗੁਰਾਂ ਦੀ ਗੱਲ ਨਹੀਂ ਮੰਨਦੇ, ਬਚਨੀ ਤੋਰ ਮੋਰ ਮਨ ਮਾਨੈ ਜਨ ਕੋ ਪੂਰਨ ਦੀਜੈ। ਤਾਈਓ ਸਾਧ ਸੰਗਤ ਜੀ ਸਾਡੀ ਗੱਲ ਬਣਨੀ।